ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ। ਮੇਰੇ ਵੱਲੋਂ ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਬਹੁਤ ਜ਼ਰੂਰੀ ਗੱਲ ਕਰਨੀ ਆ। ਜਿਵੇਂ ਕਿ ਆਪਾਂ ਸਾਈਂ ਜੀ ਦੇ ਮੁਰੀਦ ਸਾਰੇ ਜਾਣਦੇ ਆ ਕਿ 28 29 ਦਾ ਮੇਲਾ ਲੰਘ ਕੇ ਗਿਆ ਬਾਬਾ ਮੁਰਾਦ ਸ਼ਾਹ ਸਰਕਾਰ ਦਾ। ਬਹੁਤ ਸੋਹਣਾ ਮੇਲਾ ਹੋਇਆ, ਪਰ ਉਸ ਮੇਲੇ ਦੇ ਵਿੱਚ ਇੱਕ ਕਮੀ ਸੀ ਜਿਹੜੀ ਕਿ ਆਪਾਂ ਸਾਰਿਆਂ ਨੇ ਦੇਖੀ, ਸਾਰਿਆਂ ਨੇ ਮਹਿਸੂਸ ਕੀਤੀ। ਉਹ ਕਮੀ ਸੀ gurdas maan ਸਾਹਿਬ ਕਿ ਕਵਾਲੀਆਂ ਦੀ ਰਾਤ ਤੇ ਅਗਲੇ ਦਿਨ ਜਿਹੜਾ ਮਾਨ ਸਾਹਿਬ ਪਰਫਾਰਮ ਕਰਦੇ ਨੇ ਉਹ ਨਹੀਂ ਸੀ। ਕਵਾਲੀਆਂ ਦੀ ਰਾਤ ਨੂੰ ਵੀ ਮਾਨ ਸਾਹਿਬ ਦਰਬਾਰ ਦੇ ਵਿੱਚ ਨਹੀਂ ਸੀਗੇ ਤੇ ਅਗਲੇ ਦਿਨ ਮਾਨ ਸਾਹਿਬ ਨੇ ਪਰਫਾਰਮ ਵੀ ਨਹੀਂ ਕੀਤਾ। ਉਹ ਮਾਸਟਰ ਸਲੀਮ ਉਹਨਾਂ ਨੇ ਉਹਨਾਂ ਦੀ ਡਿਊਟੀ ਨਿਭਾਈ ਆ। ਮੈਨੂੰ ਬਹੁਤ ਮੈਸੇਜ ਆਏ ਲੋਕਾਂ ਦੇ ਕਿ ਸਰ ਤੁਸੀਂ ਜ਼ਰੂਰ ਸਾਨੂੰ ਪਤਾ ਕਰਕੇ ਦੱਸੋ ਕਿ ਮਾਨ ਸਾਹਿਬ ਕਿਉਂ ਨਹੀਂ ਆਏ, ਵੀ ਕੀ ਚੱਕਰ ਪੈ ਗਿਆ। ਕਾਫੀ ਕੁਛ ਚੱਲ ਰਿਹਾ ਲੋਕਾਂ ਦੇ ਦਿਮਾਗ ਦੇ ਵਿੱਚ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿ ਦੇਵਾਂ ਕਿ ਸਭ ਕੁਝ ਠੀਕ ਆ। gurdas maan ਸਾਹਿਬ ਬਾਹਰ ਦਾ ਟੂਰ ਲਾ ਕੇ ਆਏ ਸੀਗੇ, ਉਹਨਾਂ ਦੇ ਸ਼ੋਅ ਸੀਗੇ ਬਾਹਰ, ਸਾਰਿਆਂ ਨੂੰ ਪਤਾ ਆ। ਬਸ ਥੋੜਾ ਮੌਸਮ ਚੇਂਜ ਹੋਣ ਦੇ ਚੱਕਰ ਦੇ ਵਿੱਚ ਉਹਨਾਂ ਦੀ ਥੋੜੀ ਜਿਹੀ ਉਹਨਾਂ ਦੀ ਸਿਹਤ ਦੇ ਵਿੱਚ ਪ੍ਰੋਬਲਮ ਸੀਗੀ ਤੇ ਬਾਕੀ ਸਭ ਕੁਝ ਓਕੇ ਆ। ਸੋ ਉਹਦੇ ਕਰਕੇ ਹੀ ਮਾਨ ਸਾਹਿਬ ਉੱਥੇ ਮੇਲੇ ਦੇ ਵਿੱਚ ਹਾਜ਼ਰੀ ਨਹੀਂ ਲਗਾ ਸਕੇ ਤੇ ਇਸੇ ਕਰਕੇ। ਸੋ ਬਾਕੀ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਤੁਸੀਂ ਜਿੰਨੇ ਵੀ gurdas maan ਸਾਹਿਬ ਨੂੰ ਪਿਆਰ ਕਰਦੇ ਹੋ ਉਹ ਜ਼ਰੂਰ ਦੱਸਿਓ, ਜਿਨ੍ਹਾਂ ਜਿਨ੍ਹਾਂ ਨੇ ਉਹਨਾਂ ਨੂੰ ਮੇਲੇ ਦੇ ਵਿੱਚ ਮਿਸ ਕੀਤਾ, ਕਿਉਂਕਿ ਆਪਾਂ ਸਾਰਿਆਂ ਨੂੰ ਆਦਤ ਆ ਕਿ ਮਾਨ ਸਾਹਿਬ ਨੂੰ ਦੇਖਦੇ ਆ ਕਿ ਮਾਨ ਸਾਹਿਬ ਹਰ ਇੱਕ ਕਲਾਕਾਰ ਨੂੰ ਜਾ ਕੇ ਪਿਆਰ ਨਾਲ ਸ਼ਗਨ ਦਿੰਦੇ ਨੇ, ਉਹਨਾਂ ਦੇ ਉੱਤੇ ਨੋਟ ਸਿੱਟਦੇ ਨੇ ਪਿਆਰ ਦੇ ਨਾਲ। ਸੋ ਸਾਰਿਆਂ ਨੇ ਮਿਸ ਕੀਤਾ। ਸੋ ਮੈਨੂੰ ਜ਼ਰੂਰ ਕਮੈਂਟਸ ਕਰਕੇ ਦੱਸਿਓ ਕਿੰਨਾ ਕਿੰਨਾ ਨੇ ਮਾਨ ਸਾਹਿਬ ਨੂੰ ਮਿਸ ਕੀਤਾ ਤੇ ਏਦਾਂ ਹੀ ਪਿਆਰ ਕਰਦੇ ਰਹੋ। jai sai ji ਦੀ।